SDM Neha Kaur ਅੱਜ ਬੜੀ ਹੀ ਖੁਸ਼ ਨਜ਼ਰ ਆ ਰਹੀ ਹੈ, ਕਿਉਂਕਿ 5 ਸਾਲ ਬਾਅਦ ਆਪਣੇ ਹੀ ਗੋਦ ਦੇ ਮੁੰਡੇ ਨੂੰ ਮਿਲਣ ਜਾ ਰਹੀ ਹੈ। ਬੜਾ ਲੰਬਾ ਸਮਾਂ ਬੀਤ ਚੁੱਕਿਆ ਹੈ। ਵਿੱਚ ਵਿਚਾਲੇ ਕਈ ਕਈ ਦਿਨ ਜਾ ਕੇ ਮਿਲ ਕੇ ਆਉਂਦੀ ਸੀ, ਲੇਕਿਨ ਪਿਛਲੇ 6 ਮਹੀਨਿਆਂ ਤੋਂ ਕਦੇ ਵੀ ਮੌਕਾ ਨਹੀਂ ਮਿਲਿਆ, ਕੋਈ ਸਬਬ ਨਹੀਂ ਬਣਿਆ ਇਧਰੋਂ ਦੀ ਲੰਘਣ ਦਾ। ਅਤੇ ਅੱਜ ਇੱਧਰ ਇੱਕ ਜ਼ਰੂਰੀ ਮੀਟਿੰਗ ਤੇ ਆਈ ਹੈ। ਨਾਲ ਨਾਲ ਮਨ ਬਣਾਇਆ ਹੈ ਜਾ ਕੇ ਇੱਕ ਵਾਰ ਰਾਜੂ ਨੂੰ ਮਿਲ ਕੇ ਤਾਂ ਆਈਏ, ਕਿਹੋ ਜਿਹਾ ਹੈ ਅਤੇ ਕਿੰਨਾ ਕੁ ਵੱਡਾ ਹੋ ਗਿਆ ਹੈ, ਉਸ ਨੂੰ ਆਪਣੇ ਗਲ ਲਗਾ ਕੇ ਮਨ ਨੂੰ ਸ਼ਾਂਤ ਕਰੀਏ। ਦੋਸਤੋ, SDM ਸਾਹਿਬ ਉਸ ਘਰ, ਉਸ ਜ਼ਿਮੀਂਦਾਰਾਂ ਦੇ ਘਰ, ਜੱਟਾਂ ਦੇ ਘਰ ਆ ਜਾਂਦੀ ਹੈ ਅਤੇ ਉੱਥੇ ਜਾ ਕੇ ਆਪਣੇ ਮੁੰਡੇ ਨੂੰ ਮਿਲਣ ਦੀ ਫਰਿਆਦ ਰੱਖਦੀ ਹੈ। ਚਾਹ ਬਣਾ ਕੇ ਲਿਆਂਦੇ ਹਨ, ਲੇਕਿਨ ਪਹਿਲਾਂ ਕਹਿੰਦੀ ਹੈ ਮੇਰਾ ਮੁੰਡਾ ਤਾਂ ਲੈ ਕੇ ਆਓ, ਲੇਕਿਨ ਫਿਰ ਉਹ ਅੱਗੇ ਗੱਲ ਟਾਲਣ ਲੱਗ ਜਾਂਦੇ ਹਨ। ਆਖਿਰਕਾਰ ਵਜ੍ਹਾ ਸਮਝ ਨਹੀਂ ਆਉਂਦੀ ਵੀ ਕੀ ਵਜ੍ਹਾ ਹੈ, ਕਿਉਂ ਨਹੀਂ ਮਿਲਣ ਦੇ ਰਹੇ ਉਸ ਦੇ ਆਪਣੇ ਮੁੰਡੇ ਨੂੰ। ਆਖਿਰਕਾਰ ਰਾਜੂ ਕਿੱਧਰ ਹੈ? ਦੋਸਤੋ, ਘਰ ਦੇ ਵਿੱਚ ਇੱਧਰ ਉੱਧਰ ਘੁੰਮਣ ਲੱਗ ਜਾਂਦੀ ਹੈ। ਇਹ ਕਮਰਾ ਚੈੱਕ ਕਰਦੀ ਹੈ, ਉਹ ਵਾਲਾ, ਸਾਰੇ ਕਮਰੇ ਫਰੋਲ ਲੈਂਦੀ ਹੈ, ਉੱਪਰ ਤੱਕ ਜਾ ਆਉਂਦੀ ਹੈ, ਲੇਕਿਨ ਰਾਜੂ ਕਿਤੇ ਦਿਖਾਈ ਨਹੀਂ ਦੇ ਰਿਹਾ, ਨਾ ਹੀ ਘਰ ਵਾਲੇ ਕਿਸੇ ਰਾਹ ਪਾ ਰਹੇ ਹਨ। ਰਾਜੂ ਕਿੱਧਰ ਹੈ? ਪਤਾ ਨਹੀਂ ਕਿਹੜੀ ਗੱਲ ਹੈ, ਉਸ ਨੂੰ ਕਿਉਂ ਨਹੀਂ ਮਿਲਣ ਦੇ ਰਹੇ। ਸਾਰਿਆਂ ਦੇ ਮੂੰਹ ਤੇ ਹਲਕੀ ਜਿਹੀ ਮਾਯੂਸੀ ਨਜ਼ਰ ਆ ਰਹੀ ਹੈ। ਨੇਹਾ ਦੇ ਦਿਲ ਦੀ ਧੜਕਣਾਂ ਵਧ ਰਹੀਆਂ ਹਨ, ਵਾਰ-ਵਾਰ ਰੌਲਾ ਪਾਉਣ ਲੱਗ ਜਾਂਦੀ ਹੈ, ਰਾਜੂ ਕਿੱਥੇ ਹੈ, ਕਿੱਧਰ ਗਿਆ ਮੇਰਾ ਰਾਜੂ ਅਤੇ ਤੁਸੀਂ ਉਸ ਦੇ ਨਾਲ ਕੀ ਕੀਤਾ ਹੈ? ਸਭ ਲੋਕ ਇੱਕਦਮ ਚੁੱਪ ਹਨ, ਗੱਲ ਨੂੰ ਟਾਲਣ ਦੀ ਕੋਸ਼ਿਸ਼ਾਂ ਕਰ ਰਹੇ ਹਨ। ਆਹ ਦੇਖੋ ਬਿਸਕੁਟ ਪਏ ਹਨ, ਆਹ ਦੇਖੋ ਚਾਹ ਪਈ ਹੈ, ਚਾਹ ਪੀ ਲਓ, ਫਿਰ ਰਾਜੂ ਨਾਲ ਮਿਲਾ ਦਿੰਦੇ ਹਾਂ। ਲੇਕਿਨ ਨੇਹਾ ਨੂੰ ਚੈਨ ਨਹੀਂ ਆ ਰਹੀ ਵੀ ਇਸ ਤਰ੍ਹਾਂ ਗੱਲ ਕਿਉਂ ਟਾਲ ਰਹੇ ਹਨ। ਇੰਨੀ ਦੂਰ ਚੱਲ ਕੇ ਮੈਂ ਇੱਥੇ ਚਾਹ ਪੀਣ ਥੋੜ੍ਹੀ ਆਈ ਹਾਂ, ਇੰਨੀ ਦੂਰ ਇੱਥੇ ਆਈ ਹਾਂ, ਆਪਣੇ ਬੇਟੇ ਨੂੰ ਮਿਲਣ ਆਈ ਹਾਂ। ਆਖਿਰਕਾਰ ਕੀ ਗੱਲ ਹੋ ਗਈ ਹੈ, ਇਹਨਾਂ ਨੇ ਕੀ ਕੀਤਾ ਹੈ ਉਸ ਦੇ ਨਾਲ, ਕਿਉਂ ਨਹੀਂ ਮਿਲਣ ਦੇ ਰਹੇ ਉਸ ਨੂੰ? ਦੋਸਤੋ, ਅਚਾਨਕ ਹੀ ਉਸ ਨੂੰ ਇੱਕ ਬੱਚੇ ਦੇ ਰੋਣ ਦੀ ਆਵਾਜ਼ਾਂ ਆ ਰਹੀਆਂ ਹਨ, ਜੋ ਕਿ ਵਾੜੇ ਦੇ ਵਿੱਚੋਂ ਡੰਗਰਾਂ ਵਾਲੇ ਕਮਰੇ ਚੋਂ ਆ ਰਹੀਆਂ ਹਨ। ਦੋਸਤੋ, ਭੱਜੀ ਕੋਠੇ ਤੋਂ ਥੱਲੇ ਉਤਰਦੀ ਹੈ ਅਤੇ ਉਤਰ ਕੇ ਡੰਗਰਾਂ ਵਾਲੇ ਕਮਰੇ ਦੇ ਵੱਲ ਜਾਣ ਲੱਗ ਜਾਂਦੀ ਹੈ। ਦੋਸਤੋ, ਅੰਦਰ ਜਾ ਕੇ ਦੇਖਦੀ ਹੈ, ਜੋ ਦੇਖਦੀ ਹੈ ਹੈਰਾਨ ਰਹਿ ਜਾਂਦੀ ਹੈ। ਅੰਦਰ ਰਾਜੂ ਨੂੰ ਐਸੀਆਂ ਹਾਲਾਤਾਂ ਦੇ ਵਿੱਚ ਕਦੇ ਉਸਨੇ ਸੁਪਨੇ ਵਿੱਚ ਨਹੀਂ ਸੋਚਿਆ ਸੀ। ਆਖਿਰਕਾਰ ਰਾਜੂ ਨਾਲ ਅੰਦਰ ਕੀ ਹੋਇਆ ਅਤੇ ਉਸ ਮੈਡਮ ਨੇ ਉਸ ਤੋਂ ਬਾਅਦ ਜੋ ਕੀਤਾ, ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਨੇਹਾ ਪੜ੍ਹਾਈ ਦੇ ਵਿੱਚ ਕਾਫੀ ਤੇਜ਼ ਹੈ। ਉਸ ਦਾ ਸੁਪਨਾ ਹੈ ਮੈਂ ਕੁਝ ਵੱਡੀ ਹੋ ਕੇ ਜ਼ਰੂਰ ਬਣਾਂ। ਦੋਸਤੋ, ਪਟਿਆਲੇ ਦੇ ਵਿੱਚ ਇੱਕ ਬੜੇ ਹੀ ਗਰੀਬ ਪਰਿਵਾਰ ਦੀ ਰਹਿਣ ਵਾਲੀ ਹੈ ਅਤੇ ਉਸ ਦੇ ਪਿਤਾ ਦਿਹਾੜੀ ਮਜ਼ਦੂਰੀ ਕਰਦੇ ਹਨ। ਮਾਤਾ ਨਹੀਂ ਹੈ ਅਤੇ ਪਿਤਾ ਨੇ ਹੀ ਉਸ ਨੂੰ ਬਚਪਨ ਤੋਂ ਪਾਲਿਆ ਹੈ। ਦੋਸਤੋ, ਪਿਤਾ ਜਿਵੇਂ ਹੀ ਨੇਹਾ 20 ਕੁ ਸਾਲ ਦੀ ਹੁੰਦੀ ਹੈ, ਉਸ ਦਾ ਵਿਆਹ ਕਰ ਦਿੰਦੇ ਹਨ। ਨੇਹਾ ਨਹੀਂ ਚਾਹੁੰਦੀ ਸੀ ਇੰਨੀ ਘੱਟ ਉਮਰ ਦੇ ਵਿੱਚ ਮੇਰਾ ਵਿਆਹ ਹੋਵੇ, ਲੇਕਿਨ ਘਰ ਦੇ ਹਾਲਾਤ ਕੁਝ ਇਹੋ ਜਿਹੇ ਸਨ। ਮਸਾਂ ਮਸਾਂ ਥੋੜ੍ਹੇ ਮੋਟੇ ਪੈਸੇ ਉਸਦੇ ਪਿਤਾ ਨੇ ਕਮਾਏ ਸਨ ਅਤੇ ਕੁਝ ਜ਼ਮੀਨ ਆਪਣੀ ਗਿਰਵੀ ਰੱਖ ਕੇ, ਗਹਿਣੇ ਰੱਖ ਕੇ, ਕੁਝ ਪੈਸੇ ਹੋਰ ਇਕੱਠੇ ਕਰਕੇ ਨੇਹਾ ਦਾ ਉਸਨੇ ਇੱਕ ਚੰਗੇ ਘਰ ਦੇ ਵਿੱਚ ਮੁੰਡਾ, ਜਿੱਥੇ ਦਰਜੀ ਦਾ ਕੰਮ ਕਰਦਾ ਹੈ ਅਤੇ ਕਾਫੀ ਪੜ੍ਹਿਆ ਲਿਖਿਆ ਹੈ, ਨੇਹਾ ਵਾਂਗੂ BA ਪਾਸ ਹੈ, ਉੱਥੇ ਉਸ ਦਾ ਵਿਆਹ ਕਰ ਦਿੰਦੇ ਹਨ। ਨੇਹਾ ਆਪਣੀ ਪੜ੍ਹਾਈ ਦੇ ਵਿੱਚ ਵਿਅਸਤ ਰਹਿੰਦੀ ਸੀ, ਲੇਕਿਨ ਅੱਗੇ ਵੀ ਵਧਣਾ ਚਾਹੁੰਦੀ ਸੀ। ਚਲੋ, ਉਸ ਦਾ ਹੁਣ ਵਿਆਹ ਹੋ ਚੁੱਕਿਆ ਹੈ, ਨਵੇਂ ਘਰ ਰਹਿ ਰਹੀ ਹੈ। ਦੋਸਤੋ, ਘਰ ਦੇ ਵਿੱਚ ਜੇਠ ਹੈ, ਜਠਾਣੀ ਹੈ ਅਤੇ ਆਪ ਤੇ ਉਸ ਦਾ ਘਰ ਵਾਲਾ ਰਹਿੰਦੇ ਹਨ। ਬੜਾ ਹੀ ਛੋਟਾ ਜਿਹਾ ਪਰਿਵਾਰ ਹੈ, ਮਿਲ ਜੁਲ ਕੇ ਕੰਮ ਕਰਦੇ ਹਨ। ਇੱਕੋ ਹੀ ਦਰਜੀ ਦੀ ਦੁਕਾਨ ਹੈ, ਜਿੱਥੇ ਉਸ ਦਾ ਘਰ ਵਾਲਾ ਅਤੇ ਉਸ ਦਾ ਜੇਠ ਮਿਲ ਕੇ ਵਧੀਆ ਉਹਨਾਂ ਨੇ ਕੰਮ ਚਲਾ ਰੱਖਿਆ ਹੈ। ਪਟਿਆਲੇ ਦੇ ਵਿੱਚ ਬੜੇ ਮਸ਼ਹੂਰ ਹਨ ਅਤੇ ਕੋਟ ਪੈਂਟ ਸੀਣ ਦਾ ਕੰਮ ਕਰਦੇ ਹਨ। ਕਾਫੀ ਸੋਹਣਾ ਘਰ ਉਹਨਾਂ ਨੇ ਪਾ ਰੱਖਿਆ ਹੈ ਅਤੇ ਕੋਟ ਪੈਂਟ ਸੀ ਕੇ ਵਧੀਆ ਉਹਨਾਂ ਦਾ ਘਰ ਚੱਲ ਰਿਹਾ ਹੈ, ਕਿਉਂਕਿ ਪਰਿਵਾਰ ਕਾਫੀ ਛੋਟਾ ਹੈ ਅਤੇ ਪਰਿਵਾਰ ਦੇ ਵਿੱਚ ਦੋ ਔਰਤਾਂ, ਦੋ ਹੀ ਕਮਾਉਣ ਵਾਲੇ ਮਰਦ ਹਨ ਅਤੇ ਇਸ ਕਰਕੇ ਉਸ ਦੇ ਘਰ ਦੇ ਵਿੱਚ ਕੋਈ ਬਹੁਤਾ ਕੰਮ ਨਹੀਂ ਹੁੰਦਾ। ਜ਼ਿਆਦਾਤਰ ਕੰਮ ਜਠਾਣੀ ਜਿਹੜੀ ਹੈ ਸੰਭਾਲ ਲੈਂਦੀ ਹੈ ਅਤੇ ਨੇਹਾ ਨੂੰ ਪੜ੍ਹਨ ਦੇ ਲਈ ਆਖਦੀ ਹੈ, ਕੋਈ ਗੱਲ ਨਹੀਂ, ਮੈਂ ਨਹੀਂ ਪੜ੍ਹ ਸਕੀ ਫਿਰ ਕੀ ਹੋਇਆ, ਮੇਰੇ ਕਿਹੜਾ ਘਰ ਦੇ ਵਿੱਚ ਕੋਈ ਕੰਮ ਕਰਾਉਣ ਵਾਲੀ ਭੈਣਾਂ ਵਰਗੀ ਜਠਾਣੀ ਸੀ, ਮੈਂ ਤੇਰੇ ਕੋਲ ਹਾਂ, ਮੈਂ ਤੈਨੂੰ ਸਹਾਰਾ ਲਗਾਵਾਂਗੀ ਅਤੇ ਤੂੰ ਪੜ੍ਹ ਲਿਖ ਅਤੇ ਅੱਗੇ ਵੱਧ, ਸਾਨੂੰ ਵੀ ਸਹਾਰਾ ਦੇਵੇਂਗੀ ਜੇਕਰ ਤੂੰ ਕਿਸੇ ਜੋਬ ਲੱਗ ਜਾਵੇਂ। ਦੋਸਤੋ, ਨੇਹਾ ਨੂੰ ਹੌਸਲਾ ਮਿਲ ਚੁੱਕਿਆ ਸੀ। ਘਰ ਦੇ ਕੰਮ ਜਠਾਣੀ ਸੰਭਾਲ ਰਹੀ ਹੈ ਅਤੇ ਪੈਸੇ ਦੀ ਘਰ ਦੇ ਵਿੱਚ ਕਾਫੀ ਜ਼ਿਆਦਾ ਤੰਗੀ ਨਹੀਂ ਹੈ। ਆਪਣੇ ਘਰ ਵਾਲੇ ਨੂੰ ਵੀ ਮਨਾ ਲੈਂਦੀ ਹੈ ਵੀ ਮੈਂ ਪੜ੍ਹਨਾ ਚਾਹੁੰਦੀ ਹਾਂ। ਦੋਸਤੋ, ਪਟਿਆਲੇ ਦੇ ਵਿੱਚ ਹੀ ਇੱਕ ਚੰਗੀ ਜਿਹੀ ਕੋਚਿੰਗ ਦੇਖ ਕੇ ਉੱਥੇ ਆਪਣਾ ਐਡਮਿਸ਼ਨ ਲੈ ਲੈਂਦੀ ਹੈ। ਐਡਮਿਸ਼ਨ ਲੈ ਕੇ ਉੱਥੇ ਆਪਣਾ ਪੜ੍ਹਾਈ ਜਾਰੀ ਰੱਖਦੀ ਹੈ। ਇੱਧਰੋਂ ਘਰ ਦੀ ਉਸਨੂੰ ਕੋਈ ਵੀ ਫਿਕਰ ਨਹੀਂ ਹੈ, ਕਿਉਂਕਿ ਘਰ ਆਪਣੇ ਆਪ ਵਧੀਆ ਚੱਲ ਰਿਹਾ ਹੈ, ਕੋਈ ਵੀ ਖਾਸ ਤਕਲੀਫ ਉਸਨੂੰ ਹੋ ਨਹੀਂ ਰਹੀ ਹੈ। ਜੇਠ ਜਠਾਣੀ ਜਿਵੇਂ ਕਿ ਰੱਬ ਦਾ ਰੂਪ ਸਨ, ਉਸ ਦੇ ਵੱਡੇ ਭੈਣ ਭਰਾ ਸਨ, ਜੋ ਕਿ ਸ਼ਾਇਦ ਬਚਪਨ ਤੋਂ ਹੀ ਉਸਨੂੰ ਇੰਨੇ ਚੰਗੇ ਭੈਣ ਭਰਾਵਾਂ ਦੀ ਲੋੜ ਸੀ। ਮਾਂ-ਬਾਪ ਤਰ੍ਹਾਂ ਉਸ ਨੂੰ ਪਾਲਦੇ ਹਨ ਅਤੇ ਮਾਂ-ਬਾਪ ਤਰ੍ਹਾਂ ਉਸ ਦਾ ਧਿਆਨ ਰੱਖਦੇ ਹਨ। ਦੋਸਤੋ, ਨੇਹਾ ਆਪਣਾ ਪੂਰਾ ਜ਼ੋਰ ਸ਼ੋਰ ਲਗਾਉਂਦੀ ਹੈ, SDM ਦੇ ਅਹੁਦੇ ਤੇ ਪਹੁੰਚ ਚੁੱਕੀ ਹੈ। ਦੋਸਤੋ, SDM ਦੀ ਹਜੇ ਟ੍ਰੇਨਿੰਗ ਸੀ, ਇੰਨੇ ਦੇ ਵਿਚਕਾਰ ਇੱਕ ਬੜੀ ਹੀ ਦੁਖਦਾਈ ਖਬਰ ਉਸਦੇ ਕੰਨਾਂ ਤੱਕ ਪੈਂਦੀ ਹੈ। ਦੋਸਤੋ, ਜੇਠ ਅਤੇ ਜਠਾਣੀ ਆਪਣੀ ਆਲਟੋ ਕਾਰ ਦੇ ਵਿੱਚ ਪਟਿਆਲੇ ਤੋਂ ਥੋੜ੍ਹੀ ਦੂਰ ਫਤਿਹਗੜ੍ਹ ਸਾਹਿਬ ਵੱਲ ਜਾ ਰਹੇ ਸਨ ਕਿ ਇੱਕ ਟਰੱਕ ਨੇ ਉਹਨਾਂ ਨੂੰ ਟੱਕਰ ਮਾਰ ਕੇ ਅਤੇ ਕਾਰ ਨੂੰ ਬਿਲਕੁਲ ਝਕਝੋਰ ਤਿਆ ਕਾਰ ਬਿਲਕੁਲ ਪਾਪੜ ਬਣ ਚੁੱਕੀ ਹੈ। ਦੋਹਾਂ ਦੇ ਬਚਣ ਦਾ ਕੋਈ ਵੀ ਚਾਂਸ ਨਹੀਂ ਹੈ। ਨੇਹਾ ਆਪਣੇ ਸਾਰੇ ਕੰਮਕਾਰ ਛੱਡ ਕੇ ਆਪਣੇ ਉਹਨਾਂ ਮਾਪਿਓ ਵਰਗੇ ਜੇਠ ਜਠਾਣੀ ਕੋਲ ਜੇਠ ਜਠਾਣੀ ਦਾ ਪਤਾ ਲੈਣ ਲਈ ਉਸ ਜਗ੍ਹਾ ਤੇ ਪਹੁੰਚਦੀ ਹੈ ਜਿੱਥੇ ਐਕਸੀਡੈਂਟ ਹੋਇਆ ਹੈ। ਦੇਖ ਕੇ ਉਸ ਦਾ ਮਨ ਝਕਝੋਰਿਆ ਜਾਂਦਾ ਹੈ। ਬਿਲਕੁਲ ਉੱਥੇ ਖੂਨੋ ਖੂਨ ਹੋ ਚੁੱਕਿਆ ਹੈ, ਲਾਸ਼ਾਂ ਦੋਵੇਂ ਪਈਆਂ ਹਨ ਅਤੇ ਹੁਣ ਉੱਥੇ ਵੈਣ ਪਾਉਣ ਲੱਗ ਜਾਂਦੀ ਹੈ, ਰੋਣ ਲੱਗ ਜਾਂਦੀ ਹੈ। ਰੱਬ ਅੱਗੇ ਕਿਸ ਦਾ ਜ਼ੋਰ ਚੱਲਦਾ ਹੈ? ਦੋਸਤੋ, ਉੱਥੇ ਹੀ ਰੋਂਦੀ ਨੂੰ ਆਸ-ਪਾਸ ਦੇ ਲੋਕ ਕਈ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਉਸਨੇ ਸਿਰਫ ਆਪਣੇ ਜੇਠ ਜਠਾਣੀ ਨਹੀਂ ਖੋਏ, ਬਲਕਿ ਇੱਕ ਛੋਟੇ ਬੱਚੇ ਨੇ ਆਪਣੇ ਮਾਤਾ-ਪਿਤਾ ਖੋ ਦਿੱਤੇ ਹਨ। ਦਰਅਸਲ ਉਹਨਾਂ ਦੋਹਾਂ ਦਾ ਇੱਕ 4 ਮਹੀਨੇ ਦਾ ਛੋਟਾ ਜਿਹਾ ਬੱਚਾ ਹੈ, ਜੋ ਕਿ ਹੁਣ ਵਿਚਾਰਾ ਅਨਾਥ ਹੋ ਚੁੱਕਿਆ ਹੈ। ਉਸ ਦਾ ਅੱਗੇ ਪਿੱਛੇ ਹੁਣ ਕੋਈ ਵੀ ਨਹੀਂ ਬਚਿਆ। ਦੋਸਤੋ, ਹੁਣ ਆਪ ਪਾਲਣ ਦੀ ਕੋਸ਼ਿਸ਼ ਕਰਦੀ ਹੈ, ਸੋਚਦੀ ਹੈ ਮੇਰਾ ਵੀ ਤਾਂ ਕੋਈ ਬੱਚਾ ਨਹੀਂ ਹੈ, ਮੈਂ ਇਸ ਨੂੰ ਪਾਲ ਲਵਾਂਗੀ। ਅਤੇ ਦੋਹਾਂ ਦੇ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਉੱਥੇ ਹੀ ਪ੍ਰਣ ਲੈਂਦੀ ਹੈ ਵੀ ਮੈਂ ਸਾਰੀ ਉਮਰ ਰਾਜੂ ਦਾ ਧਿਆਨ ਰੱਖਾਂਗੀ। ਲੇਕਿਨ ਉਸ ਨੂੰ ਨਹੀਂ ਸੀ ਪਤਾ ਮੇਰੇ ਅੱਗੇ ਕੀ ਕੀ ਚੁਣੌਤੀਆਂ ਆਉਣ ਵਾਲੀਆਂ ਹਨ। SDM ਬਣ ਚੁੱਕੀ ਹੈ, ਘਰ ਵਾਲੇ ਦਾ ਕਾਰੋਬਾਰ ਵੀ ਠੀਕ ਠਾਕ ਚੱਲਦਾ ਹੈ, ਲੇਕਿਨ ਦੋਵੇਂ ਇੱਕ ਦੂਜੇ ਤੋਂ ਦੂਰ ਰਹਿੰਦੇ ਹਨ, ਕਿਉਂਕਿ SDM ਦੀ ਨੌਕਰੀ ਦਾ ਕੋਈ ਪਤਾ ਨਹੀਂ ਕਿੱਥੇ ਸਿੱਟ ਦਿੰਦੇ ਹਨ ਅਤੇ ਕਿੱਥੇ ਉਸ ਦੀ ਨੌਕਰੀ ਕਰਨੀ ਪੈ ਜਾਂਦੀ ਹੈ। ਜੇਠ ਜਠਾਣੀ ਦਾ ਜਾਣ ਦਾ ਦੁੱਖ ਵੀ ਹੈ, ਲੇਕਿਨ ਰਾਜੂ ਨੂੰ ਵੀ ਸੰਭਾਲਣਾ ਹੈ, ਉਹ ਵੀ ਉਸਦੇ ਬੱਚਿਆਂ ਵਾਂਗ ਹੈ, ਉਸ ਨੂੰ ਵੀ ਆਪਣਾ ਬੱਚਾ ਸਮਝਦੀ ਹੈ। ਦੋਸਤੋ, ਉਸ ਨੂੰ ਕੁਝ ਸਮਾਂ ਤਾਂ ਪਾਲਦੀ ਹੈ, ਲੇਕਿਨ ਜਿਵੇਂ ਹੀ 1 ਸਾਲ ਦਾ ਹੋ ਚੁੱਕਿਆ ਹੈ, ਇਧਰੋਂ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਭੁਚਾਲ ਆ ਜਾਂਦਾ ਹੈ। ਸਿਰ ਦਾ ਸਾਈਂ ਘਰ ਵਾਲਾ ਇੱਕ ਵੱਡੇ ਹਾਦਸੇ ਦੇ ਵਿੱਚ ਉਹ ਵੀ ਚੱਲ ਬਸਦਾ ਹੈ। ਹੁਣ ਘਰ ਦੇ ਵਿੱਚ ਇਕੱਲੀ ਹੈ। ਮਾਂ ਪਹਿਲਾਂ ਜਾ ਚੁੱਕੀ ਸੀ, ਪਿਤਾ ਵੀ ਜਾ ਚੁੱਕੇ ਹਨ, ਘਰ ਵਾਲਾ ਚਲਾ ਗਿਆ ਹੈ, ਮਾਤਾ ਪਿਤਾ ਵਰਗੇ ਜੇਠ ਜਠਾਣੀ ਉਹ ਵੀ ਦੁਨੀਆ ਤੋਂ ਚਲੇ ਗਏ ਹਨ, ਸਿਰਫ ਰਾਜੂ ਬਚਿਆ ਹੈ। ਦੋਸਤੋ, ਬੜਾ ਹੀ ਦੁੱਖ ਹੈ ਆਪਣੇ ਸਗੇ ਸੰਬੰਧੀਆਂ ਦੇ ਜਾਣ ਦਾ। ਟੈਨਸ਼ਨ ਦੇ ਵਿੱਚ ਰਹਿਣ ਲੱਗ ਜਾਂਦੀ ਹੈ। ਟੈਨਸ਼ਨਾਂ ਵਿੱਚ ਉਸ ਨੂੰ ਕੁਝ ਨਹੀਂ ਸੁੱਝਦਾ, ਕੀ ਖਾ ਰਹੀ ਹਾਂ, ਕੀ ਪੀ ਰਹੀ ਹਾਂ, ਕੀ ਕੰਮ ਕਰ ਰਹੀ ਹਾਂ। ਦੋਸਤੋ, ਜਦੋਂ ਇਹੋ ਜਿਹਾ ਭਾਣਾ ਵਾਪਰ ਜਾਵੇ, ਆਪਣੇ ਆਪ ਦੇ ਘਰ ਵਾਲੇ ਚਲੇ ਜਾਣ, ਉਦੋਂ ਕੁਝ ਨਹੀਂ ਸੁੱਝਦਾ। ਚੰਗਾ ਭਲਾ ਬੰਦਾ ਕਮਲਾ ਹੋ ਜਾਂਦਾ ਹੈ, ਚੰਗੇ ਭਲੇ ਬੰਦੇ ਦੀ ਸੁਰਤ ਹਿੱਲ ਜਾਂਦੀ ਹੈ। ਚੰਗੇ ਡਾਕਟਰਾਂ ਕੋਲ ਆਪਣੇ ਆਪ ਨੂੰ ਦਿਖਾਉਂਦੀ ਹੈ। ਡਾਕਟਰ ਸਾਹਿਬ ਦੇਖਦੇ ਕਹਿ ਦਿੰਦੇ ਹਨ ਵੀ ਤੈਨੂੰ ਟੈਨਸ਼ਨ ਹੈ, ਇੰਨੀ ਟੈਨਸ਼ਨ ਲੈਣਾ ਠੀਕ ਨਹੀਂ ਹੈ, ਰੱਬ ਦਾ ਭਾਣਾ ਮੰਨੋ, ਰੱਬ ਨੂੰ ਧਿਆਓ, ਜੋ ਰੱਬ ਕਰਦਾ ਹੈ ਚੰਗੇ ਲਈ ਕਰਦਾ ਹੈ। ਲੇਕਿਨ ਇੰਨੀ ਗੱਲ ਸੁਣ ਕੇ ਉਸ ਦਾ ਮਨ ਹੋਰ ਟੁੱਟ ਜਾਂਦਾ ਹੈ। ਭਲਾ ਮੇਰੇ ਮਾਤਾ ਪਿਤਾ, ਮੇਰੇ ਘਰ ਵਾਲੇ ਅਤੇ ਮੇਰੇ ਜੇਠ ਜਠਾਣੀ, ਮੇਰੇ ਸਗੇ ਸੰਬੰਧੀਆਂ ਦੇ ਜਾਣ ਨਾਲ ਮੇਰਾ ਕੀ ਚੰਗਾ ਹੋ ਗਿਆ ਹੈ। ਲੇਕਿਨ ਚਲੋ ਜੋ ਹੋਣਾ ਹੈ ਉਹ ਤਾਂ ਹੁੰਦਾ ਹੈ, ਰੱਬ ਦੇ ਭਾਣੇ ਨੂੰ ਮੰਨਣਾ ਚਾਹੀਦਾ ਹੈ। ਉਸ ਤੇ ਸਮਝ ਨਹੀਂ ਆਉਂਦੀ। ਡਾਕਟਰ ਸਭ ਕਹਿ ਦਿੰਦੇ ਹਨ ਵੀ ਤੂੰ ਹੁਣ ਰਾਜੂ ਦਾ ਧਿਆਨ ਠੀਕ ਤਰ੍ਹਾਂ ਨਹੀਂ ਰੱਖ ਸਕਦੀ, ਇਸ ਤਰ੍ਹਾਂ ਤੇਰਾ ਵੀ ਆਪ ਦਾ ਦਿਮਾਗ ਹੋਰ ਜ਼ਿਆਦਾ ਖਰਾਬ ਹੋ ਜਾਂਦਾ ਹੈ। ਇੱਕ ਤਾਂ ਪਹਿਲਾਂ ਟੈਨਸ਼ਨਾਂ ਦੇ ਵਿੱਚ ਹੈ, ਉੱਤੋਂ ਕੰਮ ਵੀ ਕੁਝ ਇਹੋ ਜਿਹਾ ਹੈ ਜਿਸ ਦੇ ਵਿੱਚ ਸਾਰੀ ਤਹਿਸੀਲ ਦੀ ਟੈਨਸ਼ਨਾਂ ਤੇਰੇ ਮੱਥੇ ਹਨ, ਸਾਰੀਆਂ ਤਹਿਸੀਲ ਦੀਆਂ ਟੈਨਸ਼ਨਾਂ ਆਪ ਪਾਲਣੀਆਂ ਪੈਂਦੀਆਂ ਹਨ ਅਤੇ ਹੁਣ ਉੱਤੋਂ ਤੇਰਾ ਘਰੇ ਆਉਂਦੇ ਸਾਰ ਰਾਜੂ ਦਾ ਧਿਆਨ ਰੱਖਣਾ ਪੈਂਦਾ ਹੈ, ਉਸ ਕਰਕੇ ਤੂੰ ਹੋਰ ਜ਼ਿਆਦਾ ਟੈਨਸ਼ਨ ਦੇ ਵਿੱਚ ਚਲੀ ਜਾਣੀ ਹੈ। ਇਸ ਤਰ੍ਹਾਂ ਤਾਂ ਤੂੰ ਜ਼ਿਆਦਾ ਦਿਨ ਨਹੀਂ ਜੀ ਪਾਣੀ। ਜੇਕਰ ਤੂੰ ਇਸ ਦੁਨੀਆ ਤੋਂ ਚਲੀ ਗਈ, ਰਾਜੂ ਦਾ ਕੀ ਬਣੇਗਾ? ਇਹ ਤਾਂ ਵਿਚਾਰਾ ਰੁਲ ਜਾਣਾ ਹੈ ਅਤੇ ਇਸ ਨੂੰ ਤਾਂ ਕੋਈ ਪੁੱਛਣਾ ਨਹੀਂ ਹੈ। ਦੋਸਤੋ, ਸਮਝਦੀ ਹੈ ਵੀ ਮੇਰਾ ਅੱਗੇ ਪਿੱਛੇ ਕੋਈ ਨਹੀਂ ਹੈ ਸਿਵਾਏ ਰਾਜੂ ਦੇ, ਅਤੇ ਜੇਕਰ ਮੈਂ ਇਸ ਦੁਨੀਆ ਤੋਂ ਚਲੀ ਗਈ ਤਾਂ ਇਸ ਦਾ ਵਿਚਾਰੇ ਦਾ ਕੀ ਬਣੇਗਾ? ਦੋਸਤੋ, ਬੜਾ ਸੋਚ ਵਿਚਾਰ ਕਰਦੀ ਹੈ, ਬੜਾ ਸੋਚਦੀ ਹੈ ਅਤੇ ਇੱਕ ਦਿਨ ਨਿਸ਼ਚਾ ਕਰ ਲੈਂਦੀ ਹੈ ਵੀ ਹੁਣ ਰਾਜੂ ਅਤੇ ਮੇਰੀ ਦੋਵਾਂ ਦੀ ਭਲਾਈ ਵਾਸਤੇ ਮੈਂ ਕਿਉਂਕਿ ਰਾਜੂ ਨੂੰ ਢੰਗ ਤਰ੍ਹਾਂ ਨਹੀਂ ਪਾਲ ਸਕਦੀ, ਮੈਂ ਸਾਰਾ ਦਿਨ ਆਫਿਸ ਦੇ ਵਿੱਚ ਬਿਜੀ ਰਹਿੰਦੀ ਹਾਂ, ਨੌਕਰ ਨੌਕਰਾਣੀਆਂ ਭਲਾ ਕਿੰਨਾ ਕੁ ਇਸ ਦਾ ਧਿਆਨ ਰੱਖਦੇ ਹੋਣਗੇ, ਸਭ ਨੂੰ ਪਤਾ ਹੈ। ਦੋਸਤੋ, ਰਾਜੂ ਨੂੰ ਇੱਕ ਆਪਣੇ ਜਾਣ ਪਹਿਚਾਣ ਵਾਲੇ ਆਪਣੇ ਬਚਪਨ ਦੀ ਸਹੇਲੀ, ਜਿਸ ਦੇ ਘਰ ਦੇ ਵਿੱਚ ਉਦੋਂ ਤੱਕ ਕੋਈ ਔਲਾਦ ਨਹੀਂ ਸੀ, ਉਹਨਾਂ ਨੂੰ ਗੋਦ ਦੇ ਦਿੰਦੀ ਹੈ। ਗੋਦਨਾਮਾ ਲਿਖਵਾਉਂਦੇ ਹਨ ਅਤੇ ਉੱਥੇ ਹੀ ਰਾਜੂ ਨੂੰ ਕੁਝ ਸਮੇਂ ਬਾਅਦ, ਕੁਝ ਕੁਝ ਦਿਨਾਂ ਬਾਅਦ, ਕਈ ਵਾਰ ਕੁਝ ਕੁਝ ਮਹੀਨਿਆਂ ਬਾਅਦ ਮਿਲਣ ਜਾਂਦੀ ਰਹਿੰਦੀ ਹੈ। ਉਸ ਦਾ ਮਨ ਰਾਜੂ ਨੂੰ ਮਿਲ ਕੇ ਹੌਲਾ ਹੋ ਜਾਂਦਾ ਹੈ। ਰਾਜੂ ਨੂੰ ਦੇਖਦਿਆਂ ਸਾਰ ਉਸ ਦੇ ਮਨ ਦੇ ਵਿੱਚ ਇੱਕ ਬੜੀ ਅਨੋਖੀ ਜਿਹੀ ਖੁਸ਼ੀ ਜ਼ਾਹਰ ਹੁੰਦੀ ਹੈ। ਹੌਲੀ ਹੌਲੀ ਆਪਣੇ ਦੁੱਖਾਂ ਤੋਂ ਉੱਭਰ ਚੁੱਕੀ ਹੈ। ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰਦੀ ਹੈ ਅਤੇ ਗੁਰੂ ਘਰ ਜਾ ਕੇ ਆਪਣੇ ਮਨ ਨੂੰ ਹੌਲਾ ਕਰ ਆਉਂਦੀ ਹੈ। ਆਪਣੇ ਘਰ ਵਾਲਿਆਂ ਦੀ ਯਾਦ ਵੀ ਆਉਂਦੀ ਹੈ, ਲੇਕਿਨ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਬੜਾ ਜ਼ਰੂਰੀ ਹੁੰਦਾ ਹੈ। ਦੋਸਤੋ, 2 ਕੁ ਸਾਲ ਠਹਿਰ ਕੇ ਆਪਣੇ ਹੀ ਵਰਗੇ ਕਿਸੇ SDM ਮੁੰਡੇ ਨਾਲ, ਕਿਸੇ ਸਿਆਣੇ ਗੁਰਸਿੱਖ ਮੁੰਡੇ ਨਾਲ ਵਿਆਹ ਸ਼ਾਦੀ ਕਰ ਲੈਂਦੀ ਹੈ। ਵਿਆਹ ਕਰਕੇ ਆਪਣੇ ਨਵੇਂ ਸਹੁਰੇ ਪਰਿਵਾਰ ਦੇ ਵਿੱਚ ਰਹਿੰਦੀ ਹੈ। ਦੋਸਤੋ, ਨਵਾਂ ਘਰ ਵਸਾ ਚੁੱਕੀ ਹੈ ਅਤੇ ਉੱਥੇ ਬੜੇ ਖੁਸ਼ੀ ਨਾਲ ਆਪਣੇ ਨਵੇਂ ਘਰ ਦੇ ਵਿੱਚ ਬੜੀਆਂ ਖੁਸ਼ੀਆਂ ਮਾਣ ਰਹੀ ਹੈ। ਰੱਬ ਨੇ ਦੁਬਾਰਾ ਉਸ ਦੀ ਜ਼ਿੰਦਗੀ ਦੇ ਵਿੱਚ ਰੰਗ ਭਰੇ ਹਨ। ਲੇਕਿਨ ਨਵੇਂ ਘਰ ਦੇ ਵਿੱਚ ਜਾਣ ਤੋਂ ਬਾਅਦ ਉਸ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਬਦਲਾਅ ਇਹ ਹੁੰਦਾ ਹੈ, ਹੁਣ ਜਦੋਂ ਪਹਿਲਾਂ ਇੱਕ ਮਹੀਨੇ ਦੇ ਵਿੱਚ ਇੱਕ ਵਾਰ ਤਾਂ ਰਾਜੂ ਨੂੰ ਦੇਖ ਕੇ ਹੀ ਆਉਂਦੀ ਸੀ, ਰਾਜੂ ਨੂੰ ਮਿਲ ਕੇ ਹੀ ਆਉਂਦੀ ਸੀ, ਲੇਕਿਨ ਹੁਣ ਉਸ ਦੀ ਜ਼ਿੰਦਗੀ ਵਿੱਚ ਇਹ ਵੱਡਾ ਮੋੜ ਆ ਚੁੱਕਿਆ ਹੈ, ਕਿਉਂਕਿ ਘਰ ਗ੍ਰਸਤੀ ਵੀ ਉਸ ਦੀ ਜ਼ਿੰਦਗੀ 'ਚ ਆ ਗਈ ਹੈ ਅਤੇ ਨਾਲ ਨਾਲ ਨੌਕਰੀ ਹੈ, ਆਪਣੇ ਘਰ ਵਾਲੇ ਦੀ ਵੀ ਨੌਕਰੀ ਹੈ ਅਤੇ ਉਸ ਘਰ ਦੇ ਵਿੱਚ ਬੜਾ ਵੱਡਾ ਪਰਿਵਾਰ ਹੈ, ਸੱਸ ਸਹੁਰੇ ਦਾ ਵੀ ਧਿਆਨ ਰੱਖਣਾ ਹੈ। ਇਹ ਸਭ ਜ਼ਿੰਮੇਵਾਰੀਆਂ ਦੇ ਵਿੱਚ ਰਾਜੂ ਵਿਚਾਰਾ ਇਕੱਲਾ ਪੈ ਚੁੱਕਿਆ ਹੈ। ਰਾਜੂ ਆਪਣੀ ਮਾਵਾਂ ਵਰਗੀ ਚਾਚੀ, ਯਾਨੀ ਕਿ ਰਾਜੂ ਆਪਣੀ ਮਾਵਾਂ ਵਰਗੀ ਨੇਹਾ, ਉਹਨੂੰ ਮਿਸ ਕਰਦਾ ਹੈ, ਫੋਨ ਵਗੈਰਾ ਤੇ ਗੱਲਬਾਤ ਕਰ ਲੈਂਦਾ ਹੈ, ਲੇਕਿਨ ਫਿਰ ਵੀ ਉੱਥੇ ਜਾਏ ਜਿੰਨੀ ਕਮੀ ਤਾਂ ਨਹੀਂ ਪੂਰੀ ਹੁੰਦੀ। ਹੌਲੀ ਹੌਲੀ ਮਹੀਨਿਆਂ ਦੇ 2 ਮਹੀਨੇ ਬਣਦੇ ਹਨ, 3 ਮਹੀਨੇ, ਹੌਲੀ ਹੌਲੀ 6-6 ਮਹੀਨਿਆਂ ਬਾਅਦ ਨੇਹਾ ਨੂੰ ਸਮਾਂ ਲੱਗਦਾ ਹੈ ਵੀ ਰਾਜੂ ਨੂੰ ਮਿਲ ਕੇ ਆਵੇ। ਹੁਣ ਤਾਂ ਉਸ ਦੀ ਪੋਸਟਿੰਗ ਵੀ ਬੜੀ ਦੂਰ ਹੋ ਚੁੱਕੀ ਹੈ। ਆਪਣੇ ਘਰ ਵਾਲੇ ਦੇ ਨਾਲ ਉੱਥੇ ਨਵੀਂ ਪੋਸਟਿੰਗ ਤੇ ਰਹਿੰਦੀ ਹੈ। ਆਪਣੇ ਰਾਜੂ ਤੋਂ ਬੜਾ ਦੂਰ ਆ ਚੁੱਕੀ ਹੈ, ਉੱਥੇ ਆਪਣਾ ਕੰਮਕਾਰ ਕਰਦੀ ਹੈ। ਦੋਸਤੋ, ਇੰਨੇ ਦੇ ਵਿਚਕਾਰ ਕਿਉਂਕਿ 5 ਸਾਲ ਬੀਤ ਚੁੱਕੇ ਹਨ ਰਾਜੂ ਨੂੰ ਨਵੇਂ ਘਰ ਦੇ ਵਿੱਚ ਗੋਦ ਦਿੱਤੇ ਅਤੇ 6 ਮਹੀਨੇ ਹੋ ਚੁੱਕੇ ਹਨ। ਅੰਤਿਮ ਵਾਰ ਰਾਜੂ ਨੂੰ ਦੇਖੇ ਹੋਏ ਸੋਚਦੀ ਹੈ, ਜਾ ਕੇ ਦੇਖਣਾ ਤਾਂ ਚਾਹੀਦਾ ਹੈ ਰਾਜੂ ਕਿਸ ਹਾਲਾਤ ਦੇ ਵਿੱਚ ਜੀ ਰਿਹਾ ਹੈ, ਕਿੰਨਾ ਕੁ ਵੱਡਾ ਹੋ ਚੁੱਕਿਆ ਹੈ। ਉਸ ਨੂੰ ਆਪਣੀ ਸਹੇਲੀ ਤੇ ਪੂਰਾ ਭਰੋਸਾ ਸੀ ਵੀ ਉਹ ਰਾਜੂ ਦਾ ਧਿਆਨ ਰੱਖਣਗੀਆਂ ਅਤੇ ਉੱਥੇ ਜਾ ਕੇ ਅਤੇ ਜਿਵੇਂ ਹੀ ਉਸ ਘਰ ਦੇ ਵਿੱਚ ਜਿੱਥੇ ਰਾਜੂ ਅਤੇ ਉਸ ਦਾ ਨਵਾਂ ਪਰਿਵਾਰ ਰਹਿੰਦੇ ਹਨ, ਉੱਥੇ ਜਾ ਕੇ ਦੇਖਦੀ ਹੈ, ਰਾਜੂ ਉਹਨਾਂ ਨੂੰ ਨਹੀਂ ਦਿਖਾਈ ਦਿੰਦਾ। ਡੰਗਰਾਂ ਵਾਲੇ ਕਮਰੇ ਦੇ ਵਿੱਚੋਂ ਇੱਕ ਰੋਣ ਦੀ ਆਵਾਜ਼ ਸੁਣਦੀ ਹੈ। ਦੋਸਤੋ, ਜਿਵੇਂ ਹੀ ਉਸ ਡੰਗਰਾਂ ਵਾਲੇ ਕਮਰੇ ਦੇ ਵਿੱਚ ਜਿੱਥੇ ਉਹ ਕੁੱਤੇ ਵਗੈਰਾ ਬੰਨ੍ਹਿਆ ਕਰਦੇ ਸਨ ਅਤੇ ਬਾਹਰ ਬਰਾਂਡੇ ਦੇ ਵਿੱਚ ਮੱਝਾਂ ਬੰਨ੍ਹੀਆਂ ਹਨ, ਉਸ ਡੰਗਰਾਂ ਵਾਲੇ ਕਮਰੇ ਦੇ ਵਿੱਚ ਜਾਂਦੀ ਹੈ, ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਉਸਦੇ ਪੈਰਾਂ ਹੇਠੋਂ ਜਿਵੇਂ ਕਿ ਜ਼ਮੀਨ ਨਿਕਲ ਚੁੱਕੀ ਹੈ। ਉੱਥੇ ਰਾਜੂ ਇੱਕ ਰੱਸੀ ਦੇ ਨਾਲ ਬੰਨ੍ਹਿਆ ਪਿਆ ਹੈ ਅਤੇ ਕੁੱਤੇ ਉਸਦੇ ਨਾਲ ਘੁੰਮ ਰਹੇ ਹਨ। ਉਸਦੇ ਪੈਰ ਦੇ ਨਿਚਲੇ ਹਿੱਸੇ ਦੇ ਉੱਪਰ ਇੱਕ ਵੱਡਾ ਜ਼ਖਮ ਵੀ ਹੈ। ਸ਼ਾਇਦ ਇਹਨਾਂ ਦੋਹਾਂ ਕੁੱਤਿਆਂ ਦੇ ਵਿੱਚੋਂ ਹੀ ਕਿਸੇ ਨੇ ਉਸ ਨੂੰ ਵੱਢ ਰੱਖਿਆ ਹੋਵੇਗਾ। ਉਹ ਉੱਥੇ ਹੀ ਰੋਂਦਾ ਪਿਆ ਹੈ, ਬੜਾ ਉੱਚੀ ਉੱਚੀ ਚੀਕਾਂ ਚਿੰਘਾੜਾਂ ਮਾਰ ਰਿਹਾ ਹੈ, ਲੇਕਿਨ ਕੋਈ ਵੀ ਉਸ ਦੀ ਸਾਰ ਨਹੀਂ ਲੈ ਰਿਹਾ, ਕਿਉਂਕਿ ਘਰ ਤੋਂ ਉਹ ਕਮਰਾ ਡੰਗਰਾਂ ਵਾਲਾ ਬੜਾ ਦੂਰ ਹੈ। ਉੱਥੇ ਤੱਕ ਮਸਾਂ ਮਸਾਂ ਆਵਾਜ਼ ਪਹੁੰਚਦੀ ਹੈ। ਉੱਤੋਂ ਘਰ ਵਾਲੇ ਇੰਨੇ ਬੇਗੈਰਤ ਹਨ, ਉਸ ਵਿਚਾਰੇ ਮਾਸੂਮ ਬੱਚੇ ਨੂੰ ਉਸ ਰੱਸੀ ਨਾਲ ਬੰਨ੍ਹ ਰੱਖਿਆ ਹੈ ਅਤੇ ਡੰਗਰਾਂ ਵਾਲੇ ਕਮਰੇ ਦੇ ਵਿੱਚ ਕੁੱਤਿਆਂ ਨੂੰ ਉਹਨਾਂ ਨੂੰ ਵੱਢਣ ਵਾਸਤੇ ਛੱਡ ਰੱਖਿਆ ਹੈ। ਦੋਸਤੋ, ਰਾਜੂ ਨੂੰ ਖੋਲ੍ਹਦੀ ਹੈ, ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਬੰਦ ਨਹੀਂ ਹੋ ਰਹੇ। ਜਾਣਨਾ ਚਾਹੁੰਦੀ ਹੈ ਇਹੋ ਜਿਹਾ ਕਿਉਂ ਕੀਤਾ, ਕਿਉਂ ਰਾਜੂ ਨੂੰ ਉਸ ਕੁੱਤਿਆਂ ਵਾਲੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਅਤੇ ਕਿਉਂ ਕੁੱਤਿਆਂ ਨੂੰ ਇਸ ਨੂੰ ਵੱਢਣ ਲਈ ਮਜਬੂਰ ਕੀਤਾ ਅਤੇ ਕੀ ਕਾਰਨ ਸੀ, ਇਹੋ ਜਿਹਾ ਵਿਚਾਰੇ ਮਾਸੂਮ ਨੇ ਕੀ ਕਰ ਦਿੱਤਾ ਸੀ, ਕਿਉਂ ਇਸ ਨੂੰ ਉੱਥੇ ਬੰਨ੍ਹ ਰੱਖਿਆ ਸੀ, ਆਖਿਰਕਾਰ ਕਾਰਨ ਕੀ ਹੈ, ਪੁੱਛਣਾ ਚਾਹੁੰਦੀ ਹੈ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਨਾਲ ਨਾਲ ਗੁੱਸਾ ਸਾਫ਼ ਝਲਕ ਰਿਹਾ ਹੈ। ਆਖਿਰਕਾਰ ਕਿਉਂ ਕੀਤਾ ਰਾਜੂ ਨਾਲ ਐਸਾ? ਦੋਸਤੋ, ਜਿਵੇਂ ਹੀ ਅੱਗੇ ਜਾਂਦੀ ਹੈ ਅਤੇ ਅੱਗੇ ਜਾ ਕੇ ਪਰਿਵਾਰ ਨੂੰ ਪੁੱਛਦੀ ਹੈ, ਹਾਂ ਦੱਸੋ ਕੀ ਗੱਲ ਹੈ, ਹੁਣ ਸਾਫ਼-ਸਾਫ਼ ਦੱਸੋ, ਕੱਲੀ-ਕੱਲੀ ਗੱਲ ਸੁਣਾਓ। ਜੇਕਰ ਤੁਸੀਂ ਅੱਜ ਮੈਨੂੰ ਸੰਤੁਸ਼ਟ ਨਾ ਕਰ ਪਾਏ, ਰੱਬ ਦੀ ਸਹੁੰ ਲੱਗੇ ਮੈਂ ਤੁਹਾਡੇ ਚੋਂ ਕਿਸੇ ਨੂੰ ਵੀ ਬਾਹਰ ਸੁੱਕਾ ਨਹੀਂ ਛੱਡਣਾ, ਸਭ ਨੂੰ ਘੱਟੋ ਘੱਟ 6 ਮਹੀਨਿਆਂ ਦੀ ਜੇਲ੍ਹ ਅੰਦਰ ਕਰਾਵਾਂਗੀ। ਜੇਕਰ ਮੇਰਾ ਵੱਸ ਚੱਲੇ ਤੁਹਾਨੂੰ ਤਾਂ ਫਾਂਸੀ ਦੇ ਫੰਦੇ ਤੱਕ ਪਹੁੰਚਾ ਦਿਆਂ। ਹੁਣ ਦੱਸੋ ਕੱਲੇ-ਕੱਲੇ ਕਿਉਂ ਮੇਰੇ ਰਾਜੂ ਨੂੰ ਇਸ ਤਰ੍ਹਾਂ ਤੁਸੀਂ ਅੰਦਰ ਬੰਦ ਕਰ ਰੱਖਿਆ ਸੀ, ਆਖਿਰਕਾਰ ਕੀ ਕਾਰਨ ਹੈ? ਮੈਂ ਤਾਂ ਤੁਹਾਡੇ ਤੇ ਭਰੋਸਾ ਕਰਕੇ ਛੱਡਿਆ ਸੀ, ਉਦੋਂ ਤੇਰੇ ਜਵਾਕ ਨਹੀਂ ਸੀ, ਤੂੰ ਆਪ ਇਸ ਨੂੰ ਕਿਹਾ ਸੀ ਵੀ ਮੈਂ ਪਾਲ ਲਾਂਗੀ ਰਾਜੂ ਨੂੰ। ਅੱਜ ਤੇਰੇ ਆਪ ਦੇ ਜਵਾਕ ਹੋ ਗਏ ਹਨ, ਉਹ ਤਾਂ ਇੱਥੇ ਦੁੱਧ ਮਲਾਈਆਂ ਖਾ ਰਹੇ ਹਨ ਅਤੇ ਮੇਰੇ ਰਾਜੂ ਨੂੰ ਅੰਦਰ ਬੰਨ੍ਹ ਰੱਖਿਆ ਹੈ, ਆਖਿਰਕਾਰ ਕਾਰਨ ਕੀ ਹੈ? ਅੱਗੋਂ ਬੋਲ ਪੈਂਦੀ ਹੈ, ਇਹ ਰੋਤਲਾ ਜਿਹਾ ਹੈ ਅਤੇ ਇਸ ਨੂੰ ਮਜ਼ਬੂਤ ਬਣਾਉਣ ਵਾਸਤੇ ਅਸੀਂ ਅੰਦਰ ਰੱਖਿਆ ਸੀ, ਲੇਕਿਨ ਸਾਡਾ ਐਸਾ ਕੋਈ ਇਰਾਦਾ ਨਹੀਂ ਸੀ ਵੀ ਇਸ ਨੂੰ ਕੁੱਤੇ ਵੱਢ ਲੈਣ। ਅਸੀਂ ਤਾਂ ਇਸ ਨੂੰ ਤਾਂ ਉੱਥੇ ਰੱਖਿਆ ਸੀ, ਕੁੱਤਿਆਂ ਤੋਂ ਇਹ ਬੜਾ ਡਰਦਾ ਸੀ ਅਤੇ ਸਾਨੂੰ ਲੱਗਿਆ ਵੀ ਉੱਥੇ ਅੰਦਰ ਰਹਿ ਕੇ ਸ਼ਾਇਦ ਇਸ ਦਾ ਦਿਲ ਥੋੜ੍ਹਾ ਜਿਹਾ ਮਜ਼ਬੂਤ ਹੋ ਜਾਵੇਗਾ, ਲੇਕਿਨ ਐਸਾ ਕੁਝ ਨਹੀਂ ਹੋਇਆ। ਇਹ ਤਾਂ ਰੋਂਦੀ ਦਾ ਰੋਂਦੀ ਰਿਹਾ ਹੈ। ਲੈ ਜਾ ਆਪਣੇ ਰਾਜੂ ਨੂੰ, ਇਹ ਤਾਂ ਰੋਤਲਾ ਹੈ, ਸਾਡੇ ਜੱਟਾਂ ਦੇ ਕੀ ਕੰਮ ਦਾ ਹੈ? ਜੱਟਾਂ ਦੇ ਮੁੰਡੇ ਤਾਂ ਕਿਸੇ ਤੋਂ ਵੀ ਨਹੀਂ ਡਰਦੇ, ਇਹ ਤਾਂ ਕੁਤੀੜਾਂ ਤੋਂ ਡਰਦਾ ਹੈ, ਉਹ ਵੀ ਘਰ ਦੇ ਪਾਲਿਆਂ ਤੋਂ। ਹੁਣ ਇੰਨੀ ਗੱਲ ਸੁਣ ਕੇ ਨੇਹਾ ਨੂੰ ਬੜਾ ਗੁੱਸਾ ਆ ਚੁੱਕਿਆ ਹੈ ਵੀ ਤੁਸੀਂ ਆਪਣੇ ਮੁੰਡਿਆਂ ਨੂੰ ਤਾਂ ਅੰਦਰ ਬੰਦ ਨਹੀਂ ਕੀਤਾ ਅਤੇ ਇਸ ਵਿਚਾਰੇ ਨੂੰ ਅੰਦਰ ਬੰਨ੍ਹ ਕੇ ਤਸ਼ੱਦਦਾਂ ਕਰ ਰਹੇ ਹੋ। ਦੋਸਤੋ, ਉੱਥੇ ਹੀ ਰਾਜੂ ਨੂੰ ਵਿਚਾਰੇ ਨੂੰ ਆਪਣੇ ਨਾਲ ਗੱਡੀ ਦੇ ਵਿੱਚ ਬਿਠਾਉਂਦੀ ਹੈ, ਹਸਪਤਾਲ ਲੈ ਜਾਂਦੀ ਹੈ। ਡਾਕਟਰ ਦੱਸਦੇ ਹਨ ਵੀ ਪੱਟੀਆਂ ਤਾਂ ਅਸੀਂ ਇਸ ਤੇ ਕਰ ਦਿੱਤੀਆਂ ਹਨ, ਟੀਕੇ ਲਗਾ ਦਿੱਤੇ ਹਨ, ਲੇਕਿਨ ਵਿਚਾਰਾ ਮਾਨਸਿਕ ਤੌਰ ਤੇ ਬੜਾ ਡਰਿਆ ਹੈ। ਤੁਸੀਂ ਇਸ ਨੂੰ ਸਾਈਕੈਟ੍ਰਿਕ ਕੋਲ ਲੈ ਜਾਓ, ਉੱਥੇ ਇਸ ਦਾ ਦਿਮਾਗੀ ਇਲਾਜ ਕਰਾਓ, ਕਿਉਂਕਿ ਲੰਬੇ ਸਮੇਂ ਤੱਕ ਬੰਨੇ ਰਹਿਣ ਨਾਲ, ਲੰਬੇ ਸਮੇਂ ਤੱਕ ਟੌਰਚਰ ਹੋਣ ਨਾਲ ਇਸ ਵਿਚਾਰੇ ਦੇ ਦਿਮਾਗ ਤੇ ਕਾਫੀ ਜ਼ਿਆਦਾ ਅਸਰ ਪਿਆ ਹੈ। ਇਹ ਵਿਚਾਰਾ ਦਿਮਾਗੀ ਤੌਰ ਤੇ ਬਿਮਾਰ ਹੋ ਸਕਦਾ ਹੈ, ਇਸ ਨੂੰ ਤੁਸੀਂ ਇਲਾਜ ਕਰਾਓ। ਦੋਸਤੋ, ਉਸ ਵਿਚਾਰੇ ਰਾਜੂ ਦੇ ਦਿਮਾਗ ਤੇ ਉਸ ਹੈਵਾਨਾਂ ਨੇ, ਉਸ ਹੈਵਾਨਾਂ ਵਰਗੀਆਂ ਹਰਕਤਾਂ ਨੇ ਬੜਾ ਗਹਿਰਾ ਅਸਰ ਪਾ ਦਿੱਤਾ ਹੈ ਅਤੇ ਵਿਚਾਰਾ ਉੱਥੇ ਹੀ ਬਿਲਕੁਲ ਸੁੰਨ ਰਹਿ ਚੁੱਕਿਆ ਸੀ। ਉੱਥੇ ਉਸ ਨੂੰ ਹੁਣ ਸਮਝ ਨਹੀਂ ਆ ਰਿਹਾ ਵੀ ਮੇਰੇ ਨਾਲ ਕੀ ਹੋ ਗਿਆ ਅਤੇ ਰੋ ਰੋ ਕੇ ਉਸ ਦਾ ਦਿਮਾਗੀ ਸੰਤੁਲਨ ਪਹਿਲਾਂ ਤੋਂ ਵੀ ਖਰਾਬ ਹੋ ਚੁੱਕਿਆ ਹੈ। ਕਈ ਮਹੀਨਿਆਂ ਤੱਕ ਉਸ ਦਾ ਇਲਾਜ ਚੱਲਦਾ ਹੈ ਅਤੇ ਉਸ ਤੋਂ ਬਾਅਦ ਹੀ ਉਹ ਠੀਕ ਹੋ ਪਾਉਂਦਾ ਹੈ। ਹੁਣ ਨੇਹਾ ਨੇ ਠਾਣ ਰੱਖਿਆ ਹੈ ਵੀ ਮੈਂ ਅੱਗੇ ਤੋਂ ਰਾਜੂ ਨੂੰ ਕਿਸੇ ਦੇ ਕੋਲ ਵੀ ਨਹੀਂ ਛੱਡਣਾ, ਆਪ ਇਸ ਦੀ ਦੇਖਭਾਲ ਕਰਾਂਗੀ ਅਤੇ ਬੇਗਾਨਾ ਕਦੇ ਵੀ ਸਕਾ ਮਾਂ ਪਿਓ ਨਹੀਂ ਬਣ ਸਕਦਾ। ਮੈਂ ਇਸ ਦੀ ਸਕੀ ਹਾਂ, ਸਕੀ ਚਾਚੀ ਹਾਂ, ਮੈਂ ਇਸ ਨੂੰ ਮਾਵਾਂ ਵਾਂਗ ਪਾਲਾਂਗੀ। ਕੋਈ ਵੀ ਬੇਗਾਨਾ ਸਕਿਆ ਮਾਂ ਪਿਓ ਵਾਂਗ ਨਹੀਂ ਬਣ ਸਕਦਾ, ਸਕੇ ਤਾਂ ਸਕੇ ਹੁੰਦੇ ਹਨ। ਦੋਸਤੋ, ਰਾਜੂ ਨੂੰ ਆਪਣੇ ਕੋਲ ਰੱਖਦੀ ਹੈ, ਚੰਗੇ ਸਕੂਲ ਦੇ ਵਿੱਚ ਦਾਖਲਾ ਦਿਲਾਉਂਦੀ ਹੈ ਅਤੇ ਉਸ ਦੀ ਪੜ੍ਹਾਈ ਦਾ ਵਧੀਆ ਧਿਆਨ ਰੱਖਦੀ ਹੈ। ਇੱਧਰੋਂ ਜਿਹੜੇ ਉਹ ਹੈਵਾਨ ਸਨ, ਉਹ ਪਰਿਵਾਰ ਸੀ, ਉਹਨਾਂ ਸਾਰਿਆਂ ਦੇ ਖਿਲਾਫ, ਸਾਰੇ ਵੱਡਿਆਂ ਦੇ ਖਿਲਾਫ ਕੇਸ ਦਰਜ ਕਰਦੀ ਹੈ। ਆਪਣੇ ਪੱਧਰ ਤੇ ਵੀ ਪੁਲਿਸ ਕਾਰਵਾਈ ਕਰਦੀ ਹੈ। ਸਭ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ, ਖਾਸ ਕਰਕੇ ਉਸ ਮਾਤਾ ਪਿਤਾ ਨੂੰ ਜਿਨ੍ਹਾਂ ਨੇ ਰਾਜੂ ਨਾਲ ਇਹੋ ਜਿਹਾ ਹੈਵਾਨੀਅਤ ਭਰਾ ਸਲੂਕ ਕੀਤਾ। ਦੋਸਤੋ, ਰਾਜੂ ਦੇ ਮਾਨਸਿਕ ਸੰਤੁਲਨ ਨਾਲ ਖਿਲਵਾੜ ਕੀਤਾ ਅਤੇ ਵਿਚਾਰੇ ਨੂੰ ਕੁੱਤਿਆਂ ਨਾਲ ਵਢਵਾਇਆ। ਉਹਨਾਂ ਨੂੰ ਕੋਰਟ ਜਿਹੜਾ ਹੈ 6-6 ਸਾਲ ਦੀ ਸਜ਼ਾ ਸੁਣਾਉਂਦਾ ਹੈ ਅਤੇ ਦੋਹਾਂ ਨੂੰ ਸਜ਼ਾ ਹੋ ਜਾਂਦੀ ਹੈ। ਨੇਹਾ ਬੜੀ ਖੁਸ਼ ਹੈ ਵੀ ਦੋਸ਼ੀਆਂ ਨੂੰ ਸਜ਼ਾ ਮਿਲ ਚੁੱਕੀ ਹੈ। ਰਾਜੂ ਦਾ ਵੀ ਧਿਆਨ ਰੱਖਦੀ ਹੈ ਅਤੇ ਰਾਜੂ ਨੂੰ ਆਪਣੇ ਬੱਚੇ ਵਾਂਗ ਪਾਲਦੀ ਹੈ। ਨੇਹਾ ਦੀ ਆਪਣੀ ਵੀ ਇੱਕ ਮਾਸੂਮ ਜਿਹੀ ਬੱਚੀ ਹੁੰਦੀ ਹੈ, ਲੇਕਿਨ ਰਾਜੂ ਉਸ ਨੂੰ ਆਪਣੀਆਂ ਭੈਣਾਂ ਵਾਂਗ ਰੱਖਦਾ ਹੈ ਰਾਜੂ ਬਹੁਤ ਪਿਆਰਾ ਬੱਚਾ ਹੈ। ਦੋਸਤੋ, ਅੱਜ ਰਾਜੂ ਉਸ ਭੈਣ ਦੇ ਨਾਲ ਵਧੀਆ ਖੇਡਦਾ ਹੈ ਅਤੇ ਦੋਵੇਂ ਵਿਹੜੇ ਦੇ ਵਿੱਚ ਜਦੋਂ ਇਕੱਠੇ ਖੇਡਦੇ ਹਨ, ਨੇਹਾ ਜਿਵੇਂ ਕਿ ਬਸ ਸਵਰਗ ਨਹਾ ਲੈਂਦੀ ਹੈ। ਦੋਸਤੋ, ਨੇਹਾ ਜਿਵੇਂ ਕਿ ਗੰਗਾ ਨਹਾ ਲੈਂਦੀ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਨੇਹਾ ਨੇ ਜੋ ਰਾਜੂ ਨਾਲ ਕੀਤਾ, ਸਹੀ ਕੀਤਾ ਜਾਂ ਨਹੀਂ? ਜਾਂ ਜੋ ਉਸ ਪਰਿਵਾਰ ਨੇ ਰਾਜੂ ਨਾਲ ਕੀਤਾ ਉਹਨਾਂ ਨੂੰ ਅਤੇ ਜੋ ਉਸ ਪਰਿਵਾਰ ਨੇ ਰਾਜੂ ਨਾਲ ਕੀਤਾ, ਉਸ ਚੀਜ਼ ਦੀ ਉਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਸੀ? ਜੋ ਕੋਰਟ ਨੇ ਉਹਨਾਂ ਨੂੰ 6-6 ਸਾਲ ਦੀ ਸਜ਼ਾ ਸੁਣਾਈ, ਜੋ ਕੋਰਟ ਨੇ ਉਹਨਾਂ ਨੂੰ 6-6 ਸਾਲ ਦੀ ਸਜ਼ਾ ਸੁਣਾਈ, ਕੀ ਉਹ ਸਹੀ ਸੀ ਜਾਂ ਫਿਰ ਉਸ ਤੋਂ ਵੱਧ ਕੁਝ ਮਿਲਣਾ ਚਾਹੀਦਾ ਸੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਦੱਬ ਕੇ ਸ਼ੇਅਰ ਕਰ ਦਿਓ ਜੀ video. ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।